ਹੈਲੋ एवਰੀਵਨ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਸੀ ਜੀ ਮੈਰਿਜ ਤੇ, ਤੇ ਮੈਂ ਕਿਹਾ ਕਿਉਂ ਨਾ ਸਟੇਸ਼ਨ ਤੋਂ ਹੀ ਆਪਾਂ ਤੁਹਾਡੇ ਨਾਲ ਵਲੌਗ ਜਿਹੜਾ ਸਟਾਰਟ ਕੀਤਾ ਜਾਵੇ। ਅਸੀਂ ਖੜੇ ਸੀ ਜੀ ਬਿਆਸ ਸਟੇਸ਼ਨ ਤੇ, ਠੀਕ ਹੈ। ਤੇ ਹੁਣ ਤੁਹਾਨੂੰ ਵਲੌਗ ਜਿਹੜਾ ਸਾਡਾ, ਅਸੀਂ ਜਿਹੜੀ ਮੈਰਿਜ ਤੇ ਜਾ ਰਹੇ ਹਾਂ, ਨਾਲੋਂ ਨਾਲ ਤੁਹਾਨੂੰ ਵਲੌਗ ਆਣਗੇ ਤੇ ਤੁਸੀਂ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ ਤੇ ਵਲੌਗ ਨੂੰ ਪੂਰਾ ਦੇਖਿਓ। ਸੋ ਵਲੌਗ ਤੁਸੀਂ ਦੇਖੋਗੇ ਤੇ ਫਿਰ ਮੈਨੂੰ ਹੋਏਗਾ ਕਿ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ। ਤੇ ਸੋ ਧਿਆਨ ਨਾਲ ਸਾਰਾ ਵਲੌਗ ਦੇਖਣਾ। ਹੁਣ ਸਾਡੀ ਟ੍ਰੇਨ ਜਿਹੜੀ ਆ ਗਈ ਹੋਈ ਤੇ ਆਪਾਂ ਉਹ 'ਚ ਬੈਠਣਾ ਹੈ। ਅਸੀਂ ਟ੍ਰੇਨ ਦੇ ਵਿੱਚ ਜਾ ਕੇ ਤੁਹਾਨੂੰ ਮਿਲਦੇ ਹਾਂ। ਓਕੇ, ਇਹ ਵਾਲੀ ਟ੍ਰੇਨ ਅੰਮ੍ਰਿਤਸਰ ਜਾ ਰਹੀ ਹੈ।
यात्री कृपया ध्यान दें, अमृतसर से चलकर हरिद्वार की ओर जाने वाली गाड़ी संख्या एक सौ बीस।
ਸਾਨੂੰ ਮਿਲ ਗਈ ਟ੍ਰੇਨ ਤੇ ਅਸੀਂ ਬੈਠ ਗਏ ਹਾਂ ਜੀ ਹੁਣ ਟ੍ਰੇਨ 'ਚ। ਤੇ ਅਸੀਂ ਜਾ ਕਿੱਥੇ ਰਹੇ ਹਾਂ ਤੇ ਉਹ ਹੁਣ ਤੁਸੀਂ ਗੈਸ ਕਰ ਲਿਓ, ਤੇ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ ਕਿ ਅਸੀਂ ਕਿੱਥੇ ਗਏ ਹਾਂ, ਠੀਕ ਹੈ, ਮੈਰਿਜ ਤੇ।
ਕਿੱਥੇ ਚੱਲੇ ਆਪਾਂ?
ਹਾਂਜੀ ਪਾਹੁਲ, ਕਿੱਥੇ ਚੱਲੇ ਪੁੱਤ ਆਪਾਂ ਵਿਆਹ ਤੇ? ਦੱਸੋ
ਜਗਾਧਰੀ।
ਕਿੱਥੇ ਭਲਾ?
ਜਗਾਧਰੀ।
ਓ ਤੁਹਾਨੂੰ ਦੱਸ ਹੀ ਦਿੱਤਾ ਕਿ ਸਾਡੇ ਪਾਹੁਲ ਨੇ।
ਜਗਾਧਰੀ ਕੌਣ ਆ?
ਟੰਗੇ ਟੰਗੇ ਤੇ ਤਾਂ ਟੰਗੇ ਟੰਗੇ।
ਇਹ ਟਾਂਗਾ ਆ। ਆਪਾਂ ਕਾਹਤੇ ਬੈਠੇ ਭਲਾ ਦੱਸਿਓ?
ਟ੍ਰੇਨ ਤੇ।
ਟ੍ਰੇਨ ਤੇ।
ਟ੍ਰੇਨ ਦਾ ਨਾਮ ਕੀ ਆ?
ਪੁੱਤ ਦੱਸੋ।
ਭੂਆ ਵਾਲੀ।
ਅੱਛਾ ਭੂਆ ਵਾਲੀ।
ਸ਼ਤਾਬਦੀ।
ਨਹੀਂ ਨਹੀਂ, ਵਿਆਹ ਕਿਹਦਾ ਆ ਉੱਥੇ?
ਸ਼ਤਾਬਦੀ।
ਮੋਈ ਮੋਈ।
ਨਹੀਂ ਨਹੀਂ, ਵਿਆਹ ਕਿਹਦਾ ਆ? ਆਪਾਂ ਚੱਲੇ ਵਿਆਹ ਕਿਹਦੇ ਚੱਲੇ ਦੱਸੋ ਪਹਿਲਾਂ। ਕਹਿ ਮਾਸੀ ਜੀ ਦੀ ਬੇਟੀ ਦਾ। ਪਹਿਲਾਂ ਕਹਿ ਮਾਸੀ ਜੀ ਦੀ ਬੇਟੀ ਦਾ। ਨਹੀਂ ਕਹਿਣਾ, ਬਸ ਫੁਸਰ ਫੁਸਰ ਕਰੀ ਬੋਲ।
ਕਹਿੰਦਾ ਨੰਨੋ।
ਹੈਂ
ਆ ਟ੍ਰੇਨ ਉੱਥੇ ਜਾਓਗੀ ਜੇ ਅ- ਅ- ਜਿੱਥੇ ਆ ਆ ਬੰਦੇ ਵੀਡੀਓ ਲਾਈਕ ਕਰੂਗੇ। ਅੱਜ ਆ ਆ ਜਲਦੀ ਕਰ ਲੋ, ਫੋਨ ਤੇ ਜਲਦੀ ਕਰ ਦੋ।
ਲਾ ਹੁਣ।
ਮੇਰੀ ਮਾਸੀ ਨੂੰ ਵੀਡੀਓ ਲਾਈਕ ਕਰੋ।
ਅੱਛਾ ਜੀ, thank you, thank you. ਬੜਾ ਮਾਸੀ ਦਾ ਖਿਆਲ ਰੱਖਦੇ ਆ। ਫਾਈਨਲੀ ਅਸੀਂ ਮੈਰਿਜ ਵਾਲੇ ਘਰ ਪਹੁੰਚ ਗਏ ਹੋਏ ਆ ਜੀ, ਤੇ ਹੁਣ ਅਸੀਂ ਪੀਵਾਂਗੇ ਚਾਹ ਪਾਣੀ। ਸੋ ਤੇ ਤੁਹਾਨੂੰ ਮੈਂ ਦਿਖਾ ਦਿੰਦੀ ਆ। ਆ ਜੀ ਸਾਡਾ ਵਿਆਹ ਵਾਲਾ ਘਰ। ਤੇ ਸਤਿ ਸ਼੍ਰੀ ਅਕਾਲ, ਮੁਬਾਰਕਾਂ ਜੀ। ਹਾਂ
ਨਾ ਜੇ।
ਹਲਦੀ ਤੇਲ ਦੀ ਤਿਆਰੀ ਹੈ ਜੀ ਲੜਕੀ ਨੂੰ। ਤੇ ਅਸੀਂ ਲੱਗੇ ਹੁਣ ਫਾਈਨਲੀ ਚਾਹ ਪਾਣੀ ਪੀਣ। ਬਸ ਆ ਹੁਣ।
ਯਾਰ
ਉਹ ਫੜੋ ਮੱਠੀਆਂ ਵਾਲਾ ਰੁਬਨਾ ਫੜੀ। ਨਹੀਂ ਨਹੀਂ, ਇਹ ਨਹੀਂ, ਦੂਜਾ ਰੁਬਨ। ਨਹੀਂ ਨਹੀਂ,
ਸੇਵੀਆਂ ਲੈਣੀਆਂ ਲੂਣ ਵਾਲੀਆਂ ਲੈ ਲਓ ਸੋਨੀਆ।
ਪਾਉਲ ਇੱਧਰ ਆ, ਪੀ ਲਈ ਆ।
ਜਾ ਟੇਬਲ ਤੇ ਬਹਿ ਜਾ ਲੜਕੇ।
ਚਲੋ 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 ਚਲੋ। Yes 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 yes.
एक बार सब लोग हाथ उठा के डांस करके प्लीज, एक बार हाथ उठाओ सब लोग, हंस के हंस के।
ਇੱਧਰ ਮੇਰੇ ਕੈਮਰੇ 'ਚ ਬੇਟਾ, ਆਪ ਹੱਥ ਨੀਚੇ ਕਰ ਲਓ। ਮੰਮੀ ਕੇ ਫੇਸ ਕਿਆ ਤੁਹਾਡਾ ਥੋੜਾ ਹੱਥ ਮੰਮੀ ਦੇ ਫੇਸ ਤੇ ਅੱਗੇ ਆ ਰਿਹਾ ਹੈ। ਹਾਂ, ਬਸ ਠੀਕ ਹੈ, ਐ ਐਵੇਂ ਕਰ ਲਓ, ਐਵੇਂ ਐਵੇਂ, ਬਸ ਠੀਕ ਹੈ। ਯੈਸ।
ਅੱਗੇ ਨੂੰ ਕਰ ਲਓ, ਥੱਲੇ ਨੂੰ ਨਾ। ਹਾਂ।
यस बेटा, थोड़ा सा आगे आप उनके फेस पे आके धूप आ गई।